ਸੰਗਰੂਰ ਜ਼ਿਲ੍ਹੇ ਦੇ ਪਿੰਡ ਸਾਰੋ ਵਿੱਚ ਚੋਣਾਂ ਦੌਰਾਨ ਸਰਪੰਚ ਦੀ ਸੀਟ ਤੋਂ ਜੇਤੂ ਉਮੀਦਵਾਰ ਨੂੰ ਗਲਤ ਢੰਗ ਨਾਲ ਹਰਾਉਣ ਦੇ ਵਿਰੋਧ ਵਿੱਚ ਪਿੰਡ ਵਾਸੀਆਂ ਨੇ ਡਿਪਟੀ ਕਮਿਸ਼ਨਰ ਦੀ ਰਿਹਾਇਸ਼ ਦਾ ਘਿਰਾਓ ਕੀਤਾ ਅਤੇ ਧਰਨਾ ਦੇ ਕੇ ਇਨਸਾਫ ਦੀ ਮੰਗ ਕੀਤੀ। ਜਸਪ੍ਰੀਤ ਕੌਰ ਨੇ ਆਪਣੀ ਵਿਰੋਧੀ ਅਰਸ਼ਪ੍ਰੀਤ ਕੌਰ ਨੂੰ 576 ਵੋਟਾਂ ਨਾਲ ਹਰਾਇਆ ਸੀ, ਪਰ ਬਾਅਦ ਵਿੱਚ ਚੋਣ ਅਧਿਕਾਰੀ ਨੇ ਜਸਪ੍ਰੀਤ ਦੀ ਬਜਾਏ ਅਰਸ਼ਪ੍ਰੀਤ ਕੌਰ ਨੂੰ ਜੇਤੂ ਐਲਾਨ ਦਿੱਤਾ। ਡਿਪਟੀ ਕਮਿਸ਼ਨਰ ਨੇ ਮੰਨਿਆ ਕਿ ਗਲਤ ਢੰਗ ਨਾਲ ਹਾਰੀ ਉਮੀਦਵਾਰ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ। ਉਹਨਾਂ ਚੋਣ ਅਧਿਕਾਰੀ ਖਿਲਾਫ ਕਾਰਵਾਈ ਕਰਕੇ ਇਨਸਾਫ ਦੇਣ ਦਾ ਭਰੋਸਾ ਦਿੱਤਾ ਹੈ।
ਬੇਨਤੀ ਕਰਦੇ ਆ ਡੀਸੀ ਸਾਹਿਬ ਦੇ ਸਾਹਮਣੇ ਕਿ ਸਾਡੀ ਅਰਜ਼ ਸੁਣਨ। ਸਾਡੀ ਬੀਬੀ ਜਸਪ੍ਰੀਤ ਕੌਰ 675 ਵੋਟਾਂ ਤੇ ਜਿੱਤੀ। ਸਾਨੂੰ ਪ੍ਰੋਜੈਕਟ ਅਫਸਰ ਨੇ ਕਿਹਾ ਬਈ ਇੱਥੇ ਤੁਸੀਂ ਜਸਪ੍ਰੀਤ ਬੀਬੀ ਜਿੱਤ ਗਈ, ਹਰਸਪ੍ਰੀਤ ਬੀਬੀ ਹਾਰ ਗਈ, ਤਾਂ ਇੱਥੇ ਦਸਤਖਤ ਕਰੋ। ਸਾਨੂੰ ਕੀ ਪਤਾ ਗਰੀਬ ਲੋਕਾਂ ਨੂੰ ਵੀ ਕਿੱਥੇ ਦਸਤਖਤ ਕਰਾ ਲਏ। ਸਾਤੋਂ ਉਹਨਾਂ ਨੇ ਦਸਤਖਤ ਕਰਾ ਲਏ। ਉਹਨਾਂ ਨੇ 5 ਲੱਖ ਪ੍ਰੋਜੈਕਟ ਸਾਹਿਬ ਨੇ ਲਿਆ, ਅਫਸਰ ਨੇ, ਉਹ ਸਾਡੇ ਸਾਹਮਣੇ ਆਵੇ ਤੇ ਉਦੋਂ ਇਹ ਸਾਰੀ ਗੱਲ ਪੁੱਛੀ ਜਾਵੇ।
ਸਾਡੇ ਨਾਲ ਧੱਕਾ ਕੀਤਾ ਹੈ। ਸਾਨੂੰ ਮਹੀਨਾ ਹੋ ਗਿਆ, ਰਿਜ਼ਲਟ ਤੋਂ ਬਾਅਦ ਵੀ ਸਾਨੂੰ ਇਹ ਧਮਕੀਆਂ ਦੇ ਰਹੇ ਨੇ, ਜਿੰਨਾ ਮਰਜ਼ੀ ਫਿਰ ਲਓ, ਮੋਹਰ ਸਾਨੂੰ ਮਿਲਣੀ ਆ ਸਰਪੰਚ ਦੀ, ਅਸੀਂ ਸਰਪੰਚੀ ਕਰਨੀ ਆ, ਤੁਸੀਂ ਕਰ ਨਹੀਂ ਸਕਦੇ, ਸਰਪੰਚੀ ਦੀ ਮੋਹਰ ਸਾਨੂੰ ਮਿਲਣੀ ਆ, ਤੁਸੀਂ ਲੈ ਨਹੀਂ ਸਕਦੇ। ਸਾਡੇ ਲਈ ਇੱਕ ਮਹੀਨਾ ਹੋ ਗਿਆ ਸਾਨੂੰ, ਅਸੀਂ ਇਹੀ ਸੁਣਦੇ ਤੇ ਉਹੀ ਹੋ ਗਿਆ, ਉਹੀ ਪ੍ਰਸ਼ਾਸਨ ਇਹਨੇ ਚੋਣ ਪ੍ਰਸ਼ਾਸਨ ਨੇ ਕਰਤਾ।
ਅਸੀਂ ਅਕਾਲੀ ਸਰਕਾਰ ਦੇ ਵਿੱਚ ਅਕਾਲੀ ਇਨਸਾਫ ਮੰਗ ਰਹੇ ਹਾਂ। ਇਨਸਾਫ ਇਹ ਹੈ ਵੀ ਸਾਡੀ ਨੂੰਹ ਸੀ ਜਿਹੜੀ 585 ਵੋਟਾਂ ਦੇ ਨਾਲ ਸਰਕਾਰ ਨੇ ਡਿਕਲੇਅਰ ਕੀਤੀ ਤੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਸੀ ਉਹ ਬਾਹਰਲੀ ਸਟੇਟ ਦਾ ਸੀ, ਉਹਨੇ ਇਹਨਾਂ ਦੇ ਨਾਲ ਕਿਟਮਿਟ ਕਰਕੇ ਤੇ ਸਰਕਾਰ ਦੇ ਧੱਕੇ ਦੇ ਨਾਲ ਸਾਡੀ ਨੂੰਹ ਨੂੰ ਹਰਾਇਆ ਗਿਆ। ਜਦੋਂ ਅਸੀਂ ਕੱਲ ਕਾਰਡ ਲੈਣ ਆਏ, ਕਹਿੰਦੇ ਵੀ ਉਹ ਹੈ ਸਿੰਬਲ ਵੀ ਅਸੀਂ ਇਹਨਾਂ ਦੇ ਸਰਕਾਰ ਦੇ ਸੀ। ਲੋਕਤੰਤਰ ਨੂੰ ਅਸੀਂ ਮੰਨਿਆ, ਲੋਕਤੰਤਰ ਦੇ ਤਹਿਤ ਅਸੀਂ ਮਤਲਬ ਕੀਤੀ ਚੋਣ ਲੜੀ ਤੇ ਉਸ ਤੋਂ ਬਾਅਦ ਸਾਡੇ ਨਾਲ ਬੇਇਨਸਾਫੀ ਹੋਈ ਹੈ।
ਹੋਇਆ ਕੀ ਸੀ ਨਾ, ਜਿਹੜਾ ਕੈਂਡੀਡੇਟ ਜਿੱਤਿਆ ਸੀ ਤੇ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਵੀ ਸੀਗਾ ਉੱਥੇ, ਪਤਾ ਨਹੀਂ ਕੈਲਕੂਲੇਟ ਕਰਨ ਦੇ ਵਿੱਚ, ਉਹ ਕਰਨ ਦੇ ਵਿੱਚ ਕੁਝ ਉਹਨੂੰ ਗਲਤੀ ਕਰਤੀ ਤੇ ਦੂਜੇ ਬੰਦੇ ਨੂੰ ਜੇਤੂ ਕਰਾਰ ਕਰਤਾ। ਤਾਂ ਉਹ ਮੰਨ ਰਿਹਾ ਹੈ ਗਲਤੀ ਹੋ ਗਈ। ਅਸੀਂ ਉਸ ਬੰਦੇ ਦੇ ਖਿਲਾਫ ਕਾਰਵਾਈ ਵੀ ਕਰ ਰਹੇ ਹਾਂ, ਕਿਉਂਕਿ ਉਸ ਗਲਤੀ ਕਰਕੇ ਕਾਫੀ ਕਨਫਿਊਜ਼ਨ ਹੋ ਗਿਆ। ਜਿਹੜਾ ਬੰਦਾ ਹਾਰ ਗਿਆ ਉਹ ਖੁਸ਼ੀ ਮਨਾ ਰਿਹਾ ਹੈ, ਜਿਹੜਾ ਜਿੱਤ ਗਿਆ ਉਹ ਬੈਠਾ ਹੈਗਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।